ਦੋਸਤੋ, ਆਪਾਂ ਪਹੁੰਚੇ ਅੱਜ ਬਰਨਾਲਾ ਟਰੈਕਟਰ ਮੰਡੀ ਵਿਖੇ, ਜੋ ਕਿ ਤਰਕਸ਼ੀਲ ਚੌਂਕ ਵਿਖੇ ਲੱਗਦੀ ਹੈ ਬੋਹੜ ਵਾਲੀ ਮੰਡੀ। ਸਭ ਤੋਂ ਪਹਿਲਾਂ ਟਰੈਕਟਰ ਲੈ ਕੇ ਆਏ ਹਾਂ ਆਪਾਂ ਅੱਠ ਸੌ ਪਚਵੰਜਾ ਐਫ ਈ ਟਮਾਟਰੀ, ਜੋ ਕਿ ਦੋ ਹਜ਼ਾਰ ਸੱਤ ਮਾਡਲ ਆ, ਜਿਹਦੀ ਕੀਮਤ ਰੱਖੀ ਹੈ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ। ਟਰੈਕਟਰ ਸਾਫ ਸੁਥਰਾ। ਉਦੋਂ ਬਾਅਦ ਟਰੈਕਟਰ ਲੈ ਕੇ ਆਏ ਆਪਾਂ ਛੱਤੀ ਤੀਹ ਨਿਊ ਹਾਲੈਂਡ ਤੇ ਦੋ ਹਜ਼ਾਰ ਸਤਾਰਾਂ ਮਾਡਲ ਆ, ਛੇ ਲੱਖ ਪੰਤਾਲੀ ਹਜ਼ਾਰ ਰੁਪਈਆ ਕੀਮਤ ਰੱਖੀ ਗਈ ਹੈ ਇਹਦੀ। ਇਹ ਵੀ ਬਹੁਤ ਵਧੀਆ ਸਾਫ ਸੁਥਰਾ ਟਰੈਕਟਰ ਆ। ਤੁਸੀਂ ਟਰੈਕਟਰ ਦੀਆਂ ਚਾਰ ਚੁਫੇਰੇ ਤੋਂ ਫੋਟੋਆਂ ਦੇਖ ਰਹੇ ਹੋ। ਇਹ ਟਰੈਕਟਰ ਪੰਜਾਬ ਨੰਬਰ ਨੇ ਸਾਰੇ। ਉਦੋਂ ਬਾਅਦ ਟਰੈਕਟਰ ਹੈ ਏ ਸੀ ਈ, ਜੋ ਕਿ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਇਹਦੀ ਕੀਮਤ ਆ ਦੋ ਲੱਖ ਪਝੱਤਰ ਹਜ਼ਾਰ। ਚਾਰੇ ਟਾਇਰ ਨਵੇਂ ਨੇ। ਤੁਸੀਂ ਟਰੈਕਟਰ ਦੀਆਂ ਚਾਰ ਚੁਫੇਰੇ ਤੋਂ ਫੋਟੋਆਂ ਦੇਖ ਰਹੇ ਹੋ। ਪੰਜਾਬ ਨੰਬਰ ਹੈ ਇਹ ਵੀ। ਉਦੋਂ ਬਾਅਦ ਆ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹ ਦੋ ਹਜ਼ਾਰ ਮਾਡਲ ਆ, ਜਿਹਦੀ ਕੀਮਤ ਰੱਖੀ ਹੈ ਇੱਕ ਲੱਖ ਪਚਾਨਵੇਂ ਹਜ਼ਾਰ। ਤੁਸੀਂ ਟਰੈਕਟਰ ਦੀਆਂ ਚਾਰ ਚੁਫੇਰੇ ਤੋਂ ਫੋਟੋਆਂ ਦੇਖ ਰਹੇ ਹੋ। ਟਰੈਕਟਰ ਬਹੁਤ ਜ਼ਿਆਦਾ ਸਾਂਭ ਕੇ ਰੱਖਿਆ ਹੋਇਆ, ਬੈਂਪਰ ਬੁੰਪਰ ਲੱਗਿਆ ਹੋਇਆ, ਮਰਗਾਟ ਲੱਗੇ ਹੋਏ ਨੇ ਫਰੰਟ ਤੇ। ਉਸ ਤੋਂ ਬਾਅਦ ਡੀ I Sonalika ਸੱਤ ਸੌ ਪੰਜਾਹ, ਦੋ ਹਜ਼ਾਰ ਅੱਠ ਮਾਡਲ, ਜਿਹਦੀ ਕੀਮਤ ਆ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ। ਇਹ ਵੀ ਪੰਜਾਬ ਮਾਡਲ ਟਰੈਕਟਰ ਆ, ਪੰਜਾਬ ਨੰਬਰ ਟਰੈਕਟਰ ਆ, ਸੌਰੀ। ਉਸ ਤੋਂ ਬਾਅਦ ਜੌਂਡੀਅਰ ਦੋ ਹਜ਼ਾਰ ਚੌਦਾਂ ਮਾਡਲ, ਜਿਹਦੀ ਕੀਮਤ ਰੱਖੀ ਹੈ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ, ਪੰਜਾਬ ਨੰਬਰ ਪੀ ਬੀ ਉੱਨੀ। ਜੇਕਰ ਕੋਈ ਵੀ ਟਰੈਕਟਰ ਪਸੰਦ ਆਉਂਦਾ ਤਾਂ ਵੀਰਾਂ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਹੁਤ ਵਧੀਆ ਸਾਫ ਸੁਥਰੇ ਟਰੈਕਟਰ ਨੇ। ਤੇ ਉਸ ਤੋਂ ਬਾਅਦ ਟਰੈਕਟਰ ਲੈ ਕੇ ਆਇਆ ਸੱਠ ਦਾ farmtrc ਦੋ ਹਜ਼ਾਰ ਛੇ ਮਾਡਲ, ਜਿਹਦੀ ਕੀਮਤ ਆ ਦੋ ਲੱਖ ਪਚਾਸੀ ਹਜ਼ਾਰ ਰੁਪਈਆ। ਇਹ ਵੀ ਬਹੁਤ ਵਧੀਆ ਸਾਫ ਸੁਥਰੇ ਟਰੈਕਟਰ ਨੇ। ਤੁਸੀਂ ਚਾਰ ਚੁਫੇਰੇ ਤੋਂ ਫੋਟੋਆਂ ਦੇਖ ਰਹੇ ਹੋ ਟਰੈਕਟਰ ਦੀਆਂ। ਪੰਜਾਬ ਨੰਬਰ ਹੈ ਪੀ ਬੀ ਉੱਨੀ। ਇਸ ਤੋਂ ਬਾਅਦ ਡੀ I Sonalika ਸੱਤ ਸੌ ਪੰਜਾਹ ਮਾਡਲ ਆ ਦੋ ਹਜ਼ਾਰ ਗਿਆਰਾਂ, ਜਿਹਦੀ ਕੀਮਤ ਰੱਖੀ ਗਈ ਆ ਤਿੰਨ ਲੱਖ ਸਤਾਹਠ ਹਜ਼ਾਰ ਰੁਪਈਆ। ਨਵੀਂ ਛਾਤਰੀ ਆ, ਡੈਕ ਲੱਗਿਆ ਹੋਇਆ, ਬਹੁਤ ਵਧੀਆ ਸਾਫ ਸੁਥਰਾ ਟਰੈਕਟਰ ਆ। ਇਹ ਟਰੈਕਟਰ ਤਰਕਸ਼ੀਲ ਚੌਂਕ 'ਚ ਜੋ ਟਰੈਕਟਰ ਮੰਡੀ ਲੱਗਦੀ ਉੱਥੇ ਖੜ੍ਹੇ ਨੇ ਸਾਰੇ ਦੇ ਸਾਰੇ।
ਬਹੁਤ ਵਧੀਆ ਸਾਫ ਸੁਥਰੇ ਟਰੈਕਟਰ। ਤੁਸੀਂ ਚਾਰ ਚੁਫੇਰੇ ਤੋਂ ਟਰੈਕਟਰ ਦੀਆਂ ਫੋਟੋਆਂ ਦੇਖ ਰਹੇ ਹੋ, ਟਾਇਰ ਨਵੇਂ ਨੇ। ਇਹ ਸਾਰੇ ਟਰੈਕਟਰ ਪਚਵੰਜਾ ਤੇ ਸੱਠ ਹਾਰਸ ਪਾਵਰ ਦੇ ਸੀ। ਤੇ ਤੁਸੀਂ ਦੇਖ ਰਹੇ ਹੋ ਅੱਠ ਸੌ ਪਚਵੰਜਾ ਪੁਰਾਣਾ ਮਾਡਲ ਤੇ ਹੋਰ ਬਹੁਤ ਸਾਰੇ ਟਰੈਕਟਰ ਬਰਨਾਲਾ ਮੰਡੀ ਵਿਖੇ। ਬੜੇ ਸਾਫ ਸੁਥਰੇ ਟਰੈਕਟਰ ਆਏ ਨੇ ਬਰਨਾਲਾ ਮੰਡੀ ਵਿਖੇ। ਇਹ ਟਰਾਲੀ ਬਿਲਕੁਲ ਨਵੀਂ ਟਰਾਲੀਆਂ ਵਰਗੀ ਟਰਾਲੀ ਪਈ ਹੈ। ਜਿਸ ਵੀਰ ਨੇ ਟਰੈਕਟਰ ਲੈਣੇ ਹੋਣ, ਮੰਡੀ 'ਚ ਕੰਟੈਕਟ ਕਰ ਸਕਦਾ ਹੈ। ਮਿਲਦੇ ਹਾਂ ਅਗਲੀ ਵੀਡੀਓ।